ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਬਾਪ ਵਰਗੇ ਕਿੰਨੀ ਹੱਦ ਤੱਕ ਅਸੋਚਤਾ ਬਣੇ ਹੋ। ਅਸੋਚਤਾ ਮਤਲਬ ਕਰਮ ਅਤੇ ਕਰਮ ਕਰਨ ਤੋਂ ਬਾਅਦ ਮਿਲਣ ਵਾਲੇ ਨਤੀਜਿਆਂ ਦੇ ਵਿਚਾਰਾਂ ਤੋਂ ਮੁਕਤ, ਅਰਥਾਤ ਬਿਲਕੁਲ ਹਲਕੇ। ਬੱਚੇ, ਕੋਈ ਵੀ ਕਰਮ ਕਰਨ ਤੋਂ ਪਹਿਲਾਂ ਉਹ ਕਰਮ ਬਾਪ ਨੂੰ ਸਮਰਪਿਤ ਕਰ ਦਿਓ। ਇਸ ਲਈ ਬਿਲਕੁਲ ਸੱਚਾ ਦਿਲ ਚਾਹੀਦਾ ਹੈ। ਜਦੋਂ ਤੁਸੀਂ ਸੱਚੇ ਦਿਲੋਂ ਬਾਪ ਨੂੰ ਸਮਰਪਿਤ ਹੋ ਜਾਂਦੇ ਹੋ, ਅਰਥਾਤ ਕੀ, ਕਿਉਂ, ਕਿਵੇਂ ਵਾਲੀਆਂ ਵਿਚਾਰਾਂ ਤੋਂ ਮੁਕਤ ਹੋ ਜਾਂਦੇ ਹੋ, ਤਾਂ ਬਾਪ ਤੁਹਾਡੀ ਉਂਗਲ ਫੜ ਕੇ ਤੁਹਾਨੂੰ ਮੰਜ਼ਿਲ ਤੱਕ ਪਹੁੰਚਾ ਦਿੰਦਾ ਹੈ। ਦੇਖੋ, ਲੌਕਿਕ ਜੀਵਨ ਵਿੱਚ ਜਦੋਂ ਕੋਈ ਛੋਟਾ ਬੱਚਾ ਕੋਈ ਕੰਮ ਬਾਪ ਦੀ ਆਗਿਆ ਅਨੁਸਾਰ ਕਰਦਾ ਹੈ, ਤਾਂ ਭਾਵੇਂ ਉਹ ਕੰਮ ਕਰਨਾ ਨਾ ਵੀ ਆਉਂਦਾ ਹੋਵੇ, ਫਿਰ ਵੀ ਉਹ ਲੌਕਿਕ ਬਾਪ ਉਸ ਨੂੰ ਵਾਰ-ਵਾਰ ਸਮਝਾ ਕੇ ਕਰਵਾਉਂਦਾ ਹੈ। ਫਿਰ ਬੱਚੇ ਦੇ ਆਪਣੇ ਉੱਤੇ ਪਿਆਰ ਅਤੇ ਭਰੋਸੇ ਨੂੰ ਵੇਖ ਕੇ ਉਹ ਕੰਮ ਖੁਦ ਹੀ ਕਰ ਦਿੰਦਾ ਹੈ। ਇਸੇ ਤਰ੍ਹਾਂ ਬਾਪ ਤੁਹਾਡੇ ਦਿਲ ਦੇ ਹਰ ਸੰਕਲਪਾਂ ਨੂੰ ਜਾਣਦੇ ਨੇ। ਸਿਰਫ ਨਿਸ਼ਚੈ ਰੱਖੋ ਅਤੇ ਨਿਸ਼ਚਿੰਤ ਰਹੋ। ਡਰਾਮੇ ਦੇ ਹਰ ਸੀਨ ਵਿੱਚ ਕਲਿਆਣ ਸਮਝੋ। ਤੁਸੀਂ ਬੱਚੇ ਦਿਲੋਂ ਆਪਣੇ ਹਰ ਸੰਕਲਪ ਨੂੰ ਬਾਪ ਨੂੰ ਸਮਰਪਿਤ ਕਰਨ ਦੀ ਅਭਿਆਸ ਕਰਦੇ ਰਹੋ, ਅਰਥਾਤ ਬਾਪ ਦੀ ਹਰ ਸ਼੍ਰੀਮਤ ਅਨੁਸਾਰ ਚੱਲਣ ਦਾ ਪੁਰਸ਼ਾਰਥ ਕਰਦੇ ਰਹੋ। ਕੋਈ ਵੀ ਗਲਤੀ ਹੋ ਜਾਵੇ, ਵਿਸਮ੍ਰਿਤੀ ਹੋਵੇ, ਉਸ ਨੂੰ ਵੀ ਬਾਪ ਪਰਮਪਿਤਾ ਪਰਮਾਤਮਾ ਨੂੰ ਸੌਂਪ ਕੇ ਹਲਕੇ ਹੋ ਜਾਓ। ਨਾ ਆਪਣੀ ਗਲਤੀ ਤੇ ਨਾ ਹੋਰਨਾਂ ਦੀ ਗਲਤੀ ਤੇ ਸਮਾਂ ਖਰਚ ਨਹੀਂ ਕਰੋ। ਅਰਥਾਤ ਹਰ ਗੱਲ ਵਿੱਚ ਆਪਣਾ ਕਲਿਆਣ ਸਮਝੋ, ਪੁਰਸ਼ਾਰਥ ਵਿੱਚ ਲੱਗੇ ਰਹੋ। ਸਿਰਫ ਅਲਬੇਲੇ ਨਾ ਬਣੋ, ਨਾ ਹੀ ਮੈਂ ਤੇ ਮੇਰੇ ਵਿੱਚ ਫਸੋ। ਤੁਸੀਂ ਬੱਚਿਆਂ ਨੂੰ ਸੱਚੇ ਦਿਲੋਂ ਬਾਪ ਦੀ ਸ਼੍ਰੀਮਤ ਅਨੁਸਾਰ ਪੁਰਸ਼ਾਰਥ ਕਰਨਾ ਹੈ। ਸੰਪੰਨ ਤਾਂ ਤੁਹਾਨੂੰ ਬਾਪ ਹੀ ਬਣਾਏਗਾ, ਤਦ ਹੀ ਅਚਾਨਕ ਅਤੇ ਅਚਰਜਨਕ ਬਦਲਾਵ ਆਵੇਗਾ। ਸਿਰਫ ਬਾਪ ਉੱਤੇ, ਆਪਣੇ ਆਪ ਦੇ ਵਿਜੇ ਰਤਨ ਬਣਨ ਉੱਤੇ ਹੰਡਰਡ ਪਰਸੈਂਟ ਨਿਸ਼ਚੈ ਰੱਖੋ, ਨਿਸ਼ਚਿੰਤ ਰਹੋ, ਅਰਥਾਤ ਕੀ, ਕਿਉਂ, ਕਿਵੇਂ ਵਿੱਚ ਨਾ ਫਸੋ। ਫਿਰ ਵੇਖਣਾ ਬਾਪ ਦੀ ਕਮਾਲ, ਅਰਥਾਤ ਵੇਟ ਐਂਡ ਵਾਚ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।